ਇਹਨਾਂ ਨੇ ਐਸਸੀ ਸਕਾਲਰਸ਼ਿਪ ਖਾ ਲਈ।
ਜੀ।
ਚਾਰ ਲੱਖ ਐਸਸੀ ਬੱਚਿਆਂ ਨੂੰ ਜਿਹੜੇ ਅਸੀਂ ਸਕਾਲਰਸ਼ਿਪ ਦਿੰਦੇ ਸੀ, ਉਹ ਬੰਦ ਕਰਤੀ। ਉਹਨੂੰ ਪਤਾ ਹੈ ਕਿ ਪੰਦਰਾਂ ਦਿਨ ਰਹਿ ਗਏ, ਹੁਣ ਇਹ ਸਕੀਮਾਂ ਚਲਾ ਰਹੇ ਹੈ, ਸਾਰਾ ਝੂਠ ਦਾ ਬੁਲੰਦ ਹੈ। ਇਹਨਾਂ ਦਾ ਝੂਠ ਸਾਹਮਣੇ ਆ ਗਿਆ।
ਉਹ ਆਈਡੀ ਛੋੜ ਸੀ।
ਸਰਕਾਰ ਨੇ ਲਗਾਤਾਰ ਝੂਠ ਬੋਲੇ। ਹੁਣ ਆਪਣੇ ਆਪ ਦੀ ਜ਼ਿੰਮੇਵਾਰੀ ਜਿਹੜੀ ਇਹਨਾਂ ਦੀ ਸਹੁੰ ਖਾਧੀ ਸੀ, ਉਹ ਮੁੱਕਰ ਕੇ ਸੈਂਟਰ ਤੱਕ ਜਾ ਰਹੇ ਹੈ।
ਆਈਡੀ ਛੋੜ ਚੱਲ
ਪੰਜਾਬ ਦੀ ਜਨਤਾ ਨੂੰ ਵਾਅਦਾ ਤੁਸੀਂ ਕੀਤਾ ਸੀ, ਸੈਂਟਰ ਨੇ ਨਹੀਂ।
ਇੱਕ ਸਰ, ਅੱਜ ਇਹਨਾਂ ਨੇ ਮੁੱਖ ਮੰਤਰੀ ਅਹ, ਜਿਹੜੀ ਸਕੀਮ ਲਿਆਂਦੀ ਹੈ ਵਜ਼ੀਫੇ ਦੀ, ਕਹਿੰਦੇ ਜੀ ਅਸੀਂ ਸਰਕਾਰੀ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਨੂੰ ਰਾਹਤ ਦਿਆਂਗੇ, ਹੈਲਪ ਕਰਾਂਗੇ।
ਰਾਹਤ ਦੇਣਗੇ। ਪੰਜ ਸਾਲ ਇਹਨਾਂ ਨੇ ਐਸਸੀ ਸਕਾਲਰਸ਼ਿਪ ਖਾ ਲਈ।
ਜੀ।
ਚਾਰ ਲੱਖ ਐਸਸੀ ਬੱਚਿਆਂ ਨੂੰ ਜਿਹੜੇ ਅਸੀਂ ਸਕਾਲਰਸ਼ਿਪ ਦਿੰਦੇ ਸੀ, ਉਹ ਬੰਦ ਕਰਤੀ। ਉਹਨੂੰ ਪਤਾ ਹੈ ਕਿ ਪੰਦਰਾਂ ਦਿਨ ਰਹਿ ਗਏ, ਹੁਣ ਇਹ ਸਕੀਮਾਂ ਚਲਾ ਰਹੇ ਹੈ, ਸਾਰਾ ਝੂਠ ਦਾ ਬੁਲੰਦ ਹੈ।
ਜੀ, ਐਡਵਰਟਾਈਜ਼ਮੈਂਟ ਕਰ ਰਹੇ ਸਰ ਨਵੀਆਂ ਨਵੀਆਂ।
ਇੱਕ ਮਹੀਨਾ ਰਹਿ ਗਿਆ ਕੋਡ ਲੱਗਣ ਨੂੰ ਤੇ ਦੋ ਮਹੀਨਿਆਂ 'ਚ, ਢਾਈ ਮਹੀਨਿਆਂ 'ਚ ਇਲੈਕਸ਼ਨ ਹੋ ਜਾਣਾ। ਸੁਲਤਾਨਪੁਰ ਹਲਕੇ ਵਾਲੇ ਜਾਣਦੇ ਹੋ ਕਿ ਕਿੰਨਾ ਧੱਕਾ ਕਾਂਗਰਸੀ ਵਿਧਾਇਕ ਨੇ ਕੀਤਾ। ਇੰਨੀ ਬਦਮਾਸ਼ੀ ਮੈਂ ਕਿਤੇ ਨਹੀਂ ਦੇਖੀ ਜਿੰਨੀ ਇੱਥੇ ਹੋਈ ਹੈ। ਬਹੁਤ ਵਰਕਰਾਂ ਨੂੰ ਤੰਗ ਕੀਤਾ, ਪਰ ਮੈਂ ਤੈਨੂੰ ਇੰਨਾ ਵਿਸ਼ਵਾਸ ਦਵਾਉਣਾ, ਜਿੰਨੀਆਂ ਇਹਦੀਆਂ ਕਰਤੂਤਾਂ, ਇਹਦਾ ਸਾਰਿਆਂ ਦਾ ਹਿਸਾਬ ਇਹਨੂੰ ਦੇਣਾ ਪੈਣਾ। ਸੋ ਅੱਜ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਮੈਂ ਕਈ ਜਗ੍ਹਾ ਤੇ ਜਾਣਾ ਹੈ। ਡੋਗਰਾਂ ਵਾਲਾ ਸਾਹਿਬ ਘੋੜੀ ਤੇ ਚੜ੍ਹ ਗਏ, ਮੇਰਾ ਭਰਾ ਹੈ ਡੋਗਰਾਂ ਸਾਹਿਬ।
ਪਿੱਛੇ ਵੀਰੇ, ਪਿੱਛੇ ਇੱਕ ਮਿੰਟ।
ਪਿੱਛੇ ਬਹਿ ਕੇ ਪਤਾ ਲੱਗ ਜੇ ਸਾਰੇ। ਕੈਪਟਨ ਹਰਮੰਦਰ ਸਿੰਘ ਜੀ ਜੋ ਸਾਡੇ ਉਮੀਦਵਾਰ ਹੈ, ਬਹੁਤ ਵਧੀਆ ਇਨਸਾਨ ਹੈ, ਕਾਫੀ ਦੇਰ ਦਾ ਮੈਂ ਇਹਨਾਂ ਨੂੰ ਜਾਣਦਾ ਹੈ। ਇੱਕ ਨੇਕ ਨੀਤੀ ਵਾਲੇ ਹੈ, ਇਸ ਇਲਾਕੇ ਦੀ ਬੜੀ ਸੇਵਾ ਕਰਨਗੇ। ਇੱਕ ਬਹੁਤ ਜ਼ਰੂਰੀ ਹੈ ਸੀਟ ਜਿੱਤਣੀ। ਦੇਖੋ, ਲਗਾਤਾਰ ਆਪਾਂ ਮਤਲਬ ਦੋ ਇਲੈਕਸ਼ਨ ਹੋ ਗਏ, ਦੋ ਹਾਰ ਗਏ, ਨਾਲੇ ਇੱਥੋਂ ਸਭ ਤੋਂ ਪੰਥਕ ਇਲਾਕਾ। ਇਸ ਕਰਕੇ ਹੁਣ ਕੈਪਟਨ ਹਰਮੰਦਰ ਸਿੰਘ ਜੀ ਦੀ ਡਿਊਟੀ ਲਾਈ ਹੈ। ਮੈਂ ਸਾਰੇ ਵਰਕਰਾਂ ਨੂੰ ਕਹਿੰਦਾ, ਕੁਛ ਮਰਜ਼ੀ, ਕੋਈ ਗੁੱਸਾ ਗਿੱਲਾ ਨਹੀਂ, ਸਿੱਧੇ ਲੱਗ ਜਾਓ, ਡਟ ਕੇ ਲੱਗ ਜਾਓ, ਸਰਕਾਰ ਬਣਾਈਏ। ਸਰਕਾਰ ਬਣ ਗਈ ਤੇ ਸਾਰਿਆਂ ਨੂੰ ਸਾਰਿਆਂ ਦੀ ਦੁੱਖ ਤਕਲੀਫ ਹੱਲ ਹੋ ਜੂਗੀ। ਸੋ ਸੋ ਮੈਂ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦਾ, ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੇ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਨੈਲ ਸਿੰਘ ਡੋਗਰਾਂ ਵਾਲਾ ਤਿੰਨ ਪੀੜ੍ਹੀਆਂ ਤੋਂ ਅਕਾਲੀ ਹੈ। ਮੈਂ ਸਰ ਬਾਦਲ ਦੇ ਪਰਿਵਾਰ ਨਾਲ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਸਰਪ੍ਰਸਤ shiromani akalidal, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਪ੍ਰਧਾਨਗੀ ਵਿੱਚ ਬੜਾ ਲੰਬਾ ਸਮਾਂ ਸੇਵਾ ਪਾਰਟੀ ਦੀ ਕੀਤੀ।
ਤੇ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਸਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ shiromani akalidal, ਆਪਣੇ ਵਰਕਰਾਂ ਨੂੰ, ਆਪਣੇ ਪੁਰਾਣੇ ਸਾਥੀਆਂ ਨੂੰ, ਆਪਣੇ ਟਕਸਾਲੀ ਯੋਧਿਆਂ ਨੂੰ, ਜਿਨ੍ਹਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਪੰਥ ਪ੍ਰਸਤ ਹੋ ਕੇ ਦਿਖਾਇਆ, ਉਹਨਾਂ ਯੋਧਿਆਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਸ਼ਾਬਾਸ਼ ਦੇਣ ਵਾਸਤੇ ਉਹ ਮੇਰੇ ਚਰਨ ਪਾ ਕੇ ਗਏ, ਮੇਰੇ ਘਰ ਆਏ। ਮੈਂ shiromani akalidal ਦੇ ਪ੍ਰਧਾਨ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਤੇ ਸਮੁੱਚੇ ਇਲਾਕਾ ਸੁਲਤਾਨਪੁਰ ਦੇ ਕਪੂਰਥਲੇ ਦੇ ਜੋ ਮੇਰੇ ਵੀਰ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਜੀ ਆਇਆਂ ਆਖਦਾ।
ਆ ਡੋਗਰਾਵਾਲ ਸਾਹਿਬ, ਜਿਹੜਾ ਅੱਜ ਇੱਥੇ ਕਿਉਂਕਿ ਦੋਵਾਂ ਹਲਕਿਆਂ ਦੇ ਕਪੂਰਥਲਾ ਤੇ ਸੁਲਤਾਨਪੁਰ 'ਚ ਆਗੂ ਮੌਜੂਦ ਸੀਗੇ ਬਸਪਾ ਦੇ ਵੀ, ਕਾਫੀ ਸੁਲਤਾਨਪੁਰ 'ਚ ਵੀ ਕੋਈ ਡਿਸਟ੍ਰੀਬਿਊਟ ਚੱਲ ਰਿਹਾ ਸੀ ਆਪਸ ਵਿੱਚ ਅ, ਟਿਕਟਾਂ ਤੋਂ ਬਾਅਦ, ਇਸੇ ਤਰ੍ਹਾਂ ਦੀ ਸਥਿਤੀ ਕਪੂਰਥਲਾ ਸੀ, ਉਹ ਹੁਣ ਮਾ ਸਾਰੀਆਂ ਰਾਜੀ ਮੰਦੀ ਹੋ ਗਈ ਹੈ ਜੀ।
ਆਪ ਮਹਿਸੂਸ ਕਰਦੇ ਹੋਵੋਗੇ ਕਿ shiromani akalidal ਦੀਆਂ ਟਿਕਟਾਂ ਲੈਣਾ ਮੰਗਣਾ ਹਰ ਇੱਕ ਦਾ ਅਧਿਕਾਰ ਹੈ, ਇਹ ਰਾਜਨੀਤਿਕ ਹੱਕ ਹੈ, ਡੈਮੋਕ੍ਰੇਸੀ ਦਾ ਇੱਕ ਅੰਗ ਹੈ। ਇਸ ਕਰਕੇ ਮੈਂ ਸਮਝਦਾ ਕਿ ਟਿਕਟਾਂ ਲੈਣ ਵਾਸਤੇ, ਮੰਗਣ ਵਾਸਤੇ ਸਾਰਿਆਂ ਨੇ ਆਪੋ ਆਪਣੇ ਯਤਨ ਕੀਤੇ, ਪਰ ਪਾਰਟੀ ਦੇ ਪ੍ਰਧਾਨ ਸਾਹਿਬ ਸਾਡੇ ਸੁਪਰੀਮੋ ਨੇ ਸਰ ਸੁਖਬੀਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹਨੂੰ ਵੀ ਟਿਕਟ ਦੇ ਕੇ ਉਹਨਾਂ ਨੇ ਨਿਵਾਜ ਦਿੱਤਾ, ਅਸੀਂ ਬਤੌਰ shiromani akalidal ਦੇ ਸਿਪਾਹੀ ਹੋਣ ਦੇ ਨਾਤੇ ਪੂਰੀ ਜੰਗ ਲੜਾਂਗੇ ਔਰ ਕਾਂਗਰਸ ਸਰਕਾਰ ਨੂੰ ਇੱਥੋਂ ਭਾਜੜਾਂ ਪਾ ਦਿਆਂਗੇ।
ਦੂਸਰੇ ਪਾਸੇ ਦੇਖਿਆ ਜਾਵੇ, ਜਿਹੜੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਆ, ਪਿਛਲੇ ਸਮੇਂ ਤੋਂ ਜਿੱਤਦੇ ਆ ਰਹੇ ਹੋ ਔਰ ਜਿਹੜੀ ਇਹ ਸੀਟ ਆ ਤੁਹਾਡੇ ਪ੍ਰਧਾਨ ਨੇ ਬਸਪਾ ਦੇ ਖਾਤੇ ਪਾਤੀ, ਉਹਨਾਂ ਨੂੰ ਇੱਥੋਂ ਬਰਾਬਰ ਦੀ ਸ- ਕਿਉਂ ਨਹੀਂ ਕੋਈ ਉਹਨਾਂ ਨੂੰ ਹਰਾ ਸਕਦਾ?
ਦੇਖੋ, ਗੱਲ ਇਹ ਹੈ ਕਿ ਇਸ ਵਾਰ ਪਾਰਟੀ ਦੇ ਫੈਸਲੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਇੱਕ ਮੈਂ ਗੱਲ ਕਹੂੰਗਾ ਕਿ ਤਕਰੀਬਨ ਵੀਹ ਪੱਚੀ ਸਾਲ ਤੋਂ ਰਾਣਾ ਗੁਰਜੀਤ ਸਿੰਘ ਹਲਕਾ ਵਿਧਾਨ ਸਭਾ ਕਪੂਰਥਲੇ ਦੇ ਕਾਬਜ਼ ਆ ਰਿਹਾ। ਕਦੀ ਆਪ ਐਮ ਐਲ ਏ, ਕਦੀ ਉਹਨਾਂ ਦੀ ਧਰਮ ਪਤਨੀ ਐਮ ਐਲ ਏ, ਕਦੀ ਉਹਨਾਂ ਦੇ ਸਤਿਕਾਰਯੋਗ ਭਰਜਾਈ ਜੀ ਐਮ ਐਲ ਏ, ਆਪ ਮੈਂਬਰ ਪਾਰਲੀਮੈਂਟ ਵੀ ਲੜੀ। ਪਰ ਪੂਰੇ ਕਪੂਰਥਲੇ ਜ਼ਿਲ੍ਹੇ ਦਾ, ਜ਼ਿਲ੍ਹੇ ਦੀ ਮੈਂ ਗੱਲ ਕਰ ਰਿਹਾ ਕਿ ਅੱਜ ਤੱਕ ਵੀ ਸੜਕਾਂ ਟੁੱਟੀਆਂ ਪਈਆਂ, ਅੱਜ ਤੱਕ ਕੋਈ ਵੱਡਾ ਪ੍ਰੋਜੈਕਟ ਜਿਹੜਾ ਅਸੀਂ ਸਮਝਦੇ ਸੀ ਕਿ ਲੋਕਾਂ ਦਾ ਬੇਰੁਜ਼ਗਾਰੀ ਦਾ ਹੱਲ ਹੋ ਜਾਏਗਾ, ਕੋਈ ਤਕੜੀ ਇੰਡਸਟਰੀ ਆਏਗੀ ਤੇ ਲੋਕਾਂ ਦੀਆਂ ਸਿਹਤ ਸਹੂਲਤਾਂ ਵਾਸਤੇ ਅਸੀਂ ਮਹਿਸੂਸ ਕਰਦੇ ਸੀ ਕਿ ਇੱਥੇ ਵੱਡਾ ਕੋਈ ਹਸਪਤਾਲ ਬਣੂਗਾ, ਪਰ ਅੱਜ ਤੁਸੀਂ ਕਪੂਰਥਲੇ ਦੀ ਹਾਲਾਤ ਦੇਖ ਲਓ ਕਿ ਸਾਡੇ ਕਰੋਨਾ ਮਹਾਂਮਾਰੀ ਦੇ ਵਿੱਚ ਇੱਥੇ ਕਰੋਨਾ ਵਾਸਤੇ ਕੋਈ ਦਵਾਈ ਨਹੀਂ ਇਹਨਾਂ ਕੋਲ ਉਪਲਬਧ ਕਰ ਹੋਈ, ਔਰ ਸਾਡੀ ਆਕਸੀਜਨ ਦੀ ਕਮੀ ਹੋਣ ਕਰਕੇ ਆਕਸੀਜਨ ਤੋਂ ਬਗੈਰ ਸਾਡੀਆਂ ਬਹੁਤ ਜਾਨਾਂ ਇੱਥੋਂ ਚਲੇ ਗਈਆਂ। ਸ਼੍ਰੋ
ਦੋਦਾਵਾ ਜੀ, ਇਹ ਜਿਹੜੀ ਸੀਟ ਕਹਿੰਦੇ ਸੈਟਿੰਗ ਦੇ ਨਾਲ ਦਿੱਤੀ ਗਈ ਤਾਂ ਹੀ ਉਮੀਦਵਾਰ ਮਾੜਾ ਦਿੱਤਾ ਗਿਆ ਇੱਥੇ। ਰਾਣਾ ਜੀ ਦੇ ਨਾਲ ਸੈਟਿੰਗ ਦੇ ਨਾਲ ਕਹਿੰਦੇ ਜਿਹੜੀ ਸੀਟ ਇੱਥੇ ਦਿੱਤੀ ਗਈ ਆ।
ਦੇਖੋ, ਗੱਲ ਇਹ ਹੈ ਕਿ ਨਾ ਤੁਸੀਂ ਕਿਹਨੂੰ ਮਾੜਾ ਗਿਣਦੇ ਹੋ, ਪਹਿਲਾਂ ਤਾਂ ਇਹ ਦੱਸੋ।
ਨਹੀਂ, ਕੈਂਡੀਡੇਟ ਜਿਹੜਾ ਸਾਡੇ ਹਿਸਾਬ ਨਾਲ ਤੇ ਕੈਂਡੀਡੇਟ
shiromani akalidal ਦਾ ਜਰਨੈਲ,
ਪਹਿਲਾਂ ਤੇ ਉਹਨਾਂ ਤੋਂ ਬਸਪਾ ਤੋਂ ਕੋਈ ਉਮੀਦਵਾਰ ਨਹੀਂ ਸੀ, ਫਿਰ ਅਕਾਲੀ ਦਲ ਦਾ ਬੰਦਾ ਹੀ ਬਸਪਾ 'ਚ ਸ਼ਾਮਲ ਹੋਇਆ, ਫਿਰ ਉਹਨੂੰ ਸੀਟ ਦਿੱਤੀ ਗਈ ਆ।
ਦੇਖੋ ਜਦੋਂ
ਬਸਪਾ ਤੋਂ ਹੀ ਉਮੀਦ, ਬਸਪਾ ਪਾਰਟੀ ਉਮੀਦਵਾਰ ਹੀ ਨਹੀਂ ਇਹਦਾ ਕੋਈ। ਇਹ ਸੈਟਿੰਗ ਦੇ ਨਾਲ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ, ਸੈਟਿੰਗ ਦੇ ਨਾਲ ਇਹ ਉਮੀਦਵਾਰ ਦਿੱਤਾ ਗਿਆ ਬਸਪਾ ਨੇ।
ਮੈਂ ਸਮਝਦਾ ਕਿ shiromani akalidal ਬਹੁਜਨ ਸਮਾਜ ਪਾਰਟੀ ਦਾ ਸਮਝੌਤਾ, ਅਸੀਂ ਚੋਣਾਂ ਲੜਨੀਆਂ, ਸਾਡੇ 'ਚ ਹੁਣ ਨੌ ਮਾਸ ਦਾ ਰਿਸ਼ਤਾ ਹੋ ਗਿਆ। ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਜਾ ਕੇ ਬਸਪਾ 'ਚ ਚੋਣ ਲੜੇ, ਭਾਵੇਂ ਬਸਪਾ ਵਾਲੇ ਸ਼੍ਰੋਮਣੀ ਅਕਾਲੀ ਦਲ ਜਾ ਕੇ ਚੋਣ ਲੜੇ, ਸਾਡਾ ਹੁਣ ਇੱਕ ਰੂਪ ਆ। ਅਸੀਂ ਮਤਲਬ ਇਹ ਆ ਕਿ ਰਾਣਾ ਗੁਰਜੀਤ ਸਿੰਘ ਦੀਆਂ ਕਾ- ਨਾਕਾਮੀਆਂ ਜੋ ਪੰਜਾਬ ਦੇ, ਜੋ ਕਪੂਰਥਲਾ ਜ਼ਿਲ੍ਹੇ ਦੇ ਸਾਡੇ ਲੋਕ ਚਾਹੁੰਦੇ ਸੀ ਕਿ ਰਾਣਾ ਗੁਰਜੀਤ ਸਿੰਘ ਜੀ ਨੇ ਵੀ ਇੱਕ ਵਾਰ ਵਾਅਦਾ ਕੀਤਾ ਹੈ ਕਿ ਮੈਨੂੰ ਸੋਨੇ ਦੀ ਚਿੜੀ ਬਣਾ ਦੂਗਾ, ਪਰ ਅੱਜ ਤੁਸੀਂ ਸਾਰੇ ਸਾਡੇ local press media, electronic media ਦੇ ਵੀਰ ਖੜ੍ਹੇ ਹੋ। ਮੈਂ ਸਮਝਦਾ ਕਿ ਇਹਦੇ ਬਾਰੇ ਤੁਸੀਂ ਮੇਰੇ ਤੇ ਸਵਾਲ ਕਰਦੇ ਹੋ ਤੇ ਜਵਾਬ ਵੀ ਸ਼ਾਇਦ ਤੁਹਾਡੇ ਮਨ ਦੇ ਵਿੱਚ ਹੀ ਆਇਆ ਹੋਇਆ ਵਾ ਵੀ ਵਾਕਿਆ ਹੀ ਕੁਛ ਨਹੀਂ ਹੁਣ ਤੱਕ ਹੋਇਆ।
ਜਥੇਦਾਰ ਸਾਹਿਬ, ਜਿਵੇਂ ਕਿ ਸੁਲਤਾਨਪੁਰ ਲੋਧੀ ਅਕਾਲੀ ਦਲ ਦੀਆਂ ਬੈਠਕਾਂ ਹੁੰਦੀਆਂ, ਤੁਸੀਂ ਗਾਇਬ ਰਹਿੰਦੇ ਹੋ, ਤੁਸੀਂ ਕੀ ਕਾਰਨ ਸੀ?
ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਸਾਡੇ ਜ਼ਿਲ੍ਹੇ ਦੇ ਮਾਨਯੋਗ ਬੀਬੀ ਜਗੀਰ ਕੌਰ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਔਰ ਆਪ ਜੀ ਨੂੰ ਪਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵੱਡਾ ਅਦਾਰਾ, ਸਾਡੇ ਕੋਈ ਪੰਤਾਲੀ ਕੁ ਕਾਲਜ ਚੱਲਦੇ ਆ, ਸਕੂਲ ਚੱਲਦੇ ਆ, ਹਸਪਤਾਲ ਚੱਲਦੇ ਆ। ਮਾਨਯੋਗ ਬੀਬੀ ਜਗੀਰ ਕੌਰ ਜੀ ਨੇ ਮੇਰੇ 'ਤੇ ਭਰੋਸਾ ਕਰਕੇ ਮੈਨੂੰ ਵੱਡੀਆਂ ਕਮੇਟੀਆਂ 'ਚ ਪਾਇਆ, ਜਿੱਥੇ ਐਜੂਕੇਸ਼ਨ ਦੀ ਕਮੇਟੀ ਦਾ ਮੈਂ ਮੈਂਬਰ ਹਾਂ, ਉੱਥੇ ਹੈਲਥ ਦੇ ਵਿੱਚ ਗੁਰੂ ਰਾਮਦਾਸ ਮੈਡੀਕਲ ਕਾਲਜ ਦਾ ਮੈਂ ਟਰੱਸਟੀ ਮੈਂਬਰ ਹਾਂ। ਇਸ ਕਰਕੇ ਮੈਂ ਸਮਝਦਾ ਕਿ ਮੈਨੂੰ ਅੱਗੇ ਸਮਾਂ ਨਹੀਂ ਮਿਲਿਆ। ਹੁਣ ਮਹਾਰਾਜ ਕਿਰਪਾ ਕਰੇ ਅਤੇ ਦਿਨ ਰਾਤ ਦੇ ਕਰਕੇ ਮਿਹਨਤ ਕਰਾਂਗੇ।
ਹੁਣ ਤੁਸੀਂ ਕੈਪਟਨ ਹਰਮਿੰਦਰ ਸਿੰਘ ਦੇ ਨਾਲ ਚੱਲੂਗੇ ਮੋਢੇ ਨਾਲ ਮੋਢਾ ਜੋੜ ਕੇ?
ਲਓ ਜੀ, ਪਹਿਲਾਂ ਤੋਂ ਹੀ ਚੱਲਦੇ ਆ ਰਹੇ ਹਾਂ, ਮੀਟਿੰਗਾਂ 'ਚ ਕੋਈ ਕਮੀ ਹੋ ਸਕਦੀ ਆ, ਕਿਉਂਕਿ ਮਾਨਯੋਗ shiromani akalidal ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਮੈਨੂੰ ਅੱਜ ਮਾਣ ਦੇਣ ਵਾਸਤੇ ਹੈ, ਕਿਉਂਕਿ ਮੈਂ ਪੁਰਾਣਾ ਵਰਕਰ ਹਾਂ।
ਸਰ ਪ੍ਰਕਾਸ਼ ਸਿੰਘ ਜੀ ਬਾਦਲ ਇਸ ਮੇਰੇ ਘਰ ਦੇ ਵਿੱਚ, ਗਰੀਬੜੇ ਦੇ ਘਰ ਵਿੱਚ ਚਾਰ ਵੇਰਾਂ ਸਰ ਸੁਖਬੀਰ ਸਿੰਘ ਜੀ ਬਾਦਲ ਦੋ ਤਿੰਨ ਵਾਰ ਆਏ ਆ ਪਹਿਲਾਂ, ਤੇ ਸਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਛੇ ਵਾਰਾਂ ਇੱਥੇ ਹੋ ਗਿਆ।
ਹਲਕਾ
ਇੱਕ ਹਾਈ ਕੋਰਟ ਨੇ ਸਰ ਅਪੀਲ ਲਾਈ ਹੋਈ ਹੈ, ਹਾਈ ਕੋਰਟ ਨੇ ਜਿਹੜੇ ਗੁਰਦੁਆਰੇ ਦੇ ਜਿਹੜੇ ਮੀਟਿੰਗਾਂ ਵਾ ਗੁਰਦੁਆਰੇ ਦੇ ਵਿੱਚ ਕਿਉਂ ਹੀ ਹੁੰਦੀਆਂ, ਕਿਤੇ ਹੋਰ ਜਗ੍ਹਾ ਨਹੀਂ ਹੋ ਸਕਦੀ?
ਦੇਖੋ, ਗੱਲ ਇਹ ਹੈ ਕਿ ਸਾਡਾ ਫੈਸਲਾ ਵਾ ਇਹ ਕਿ ਜਿਹੜੀ ਧਾਰਮਿਕ ਤੌਰ ਤੇ ਮੀਟਿੰਗਾਂ ਸਾਡੀਆਂ ਉਹ ਅਸੀਂ ਗੁਰਦੁਆਰਿਆਂ 'ਚ ਹੀ ਕਰਦੇ ਹਾਂ, ਪਰ ਜਿਹੜੀਆਂ ਸਾਡੀਆਂ ਰਾਜਨੀਤਿਕ ਤੌਰ ਤੇ ਜਦੋਂ ਇਲੈਕਸ਼ਨ ਕੋਡ ਲੱਗ ਜਾਂਦਾ ਜਾਂ ਸਾਡੇ ਕਈ ਉਹ 'ਚ ਗੁਰਦੁਆਰਿਆਂ ਦੇ ਵਿੱਚ ਸਾਡੇ ਭਰਾ ਸਹਿਜਧਾਰੀ ਆ, ਜਿਨ੍ਹਾਂ ਦੇ ਉੱਥੇ ਬੈਠਣ ਲਈ ਕੋਈ ਥੋੜ੍ਹੀ ਪ੍ਰੋਬਲਮ ਆਉਂਦੀ ਆ, ਉਹ ਅਸੀਂ ਖੁੱਲ੍ਹੇ ਆਮ ਜਨਤਾ ਦੀ ਕਚਹਿਰੀ ਵਿੱਚ ਜਾ ਕੇ ਮੀਟਿੰਗਾਂ ਕਰਦੇ ਹਾਂ।
ਤੁਸੀਂ ਪਿਛਲੇ ਦਿਨੀ ਦੇਖਿਆ ਕਿ ਜਿਹੜੇ ਕਿ ਕੈਪਟਨ ਅਮਰਿੰਦਰ ਉਹ ਰਾਣਾ ਗੁਰਜੀਤ ਸਿੰਘ ਨੂੰ ਉਹਨਾਂ ਦੀ ਕੋਠੀ ਮਿਲਣ ਆਏ, ਔਰ ਸੁਣਨ ਦੇ ਵਿੱਚ ਇਹ ਵੀ ਆ ਰਾਣਾ ਗੁਰਜੀਤ ਸਿੰਘ ਦੀ ਪਾਰਟੀ ਪ੍ਰਧਾਨ ਸਰਦਾਰ sukhbir singh badal ਨਾਲ ਬਹੁਤ ਸੈਟਿੰਗ ਆ, ਉਹ ਉਹਨਾਂ ਨੇ ਉਹਨੂੰ ਉਹਨਾਂ ਨੂੰ ਉੱਥੋਂ ਖੜਨ ਦਾ ਕਿਹਾ।
ਨਹੀਂ, ਦੇਖੋ, ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਆ ਉਹ ਪੁਰਾਣੇ ਕਾਂਗਰਸੀ ਆ ਤਾਂ ਅਸੀਂ ਟਕਸਾਲੀ ਅਕਾਲੀ ਆ। ਉਹਨਾਂ ਦੇ ਕਿੱਦਾਂ ਦੇ ਲਿੰਕ ਸੀ, ਕੀ ਉਹਨਾਂ ਦਾ ਪ੍ਰੋਗਰਾਮ ਸੀ, ਉਹ ਕਹਿੰਦੇ ਸਾਡਾ ਪਰਿਵਾਰਕ ਮਿਲਣੀ ਸੀ, ਇਹ ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਹੀ ਪੁੱਛਿਆ ਜਾਵੇ ਤਾਂ ਜ਼ਿਆਦਾ ਬਿਹਤਰ ਹੋਊਗਾ।
ਠੀਕ।
ਸੁਲਤਾਨਪੁਰ ਲੋਧੀ ਵਿੱਚ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਅਸੀਂ ਪ੍ਰਕਾਸ਼ ਦਿਹਾੜਾ ਪਿਛਲੇ ਸਮੇਂ ਮਨਾ ਕੇ ਹਟੇ ਹਾਂ, ਔਰ ਹਿੰਦੁਸਤਾਨ ਦੀ ਸਰਕਾਰ ਨੇ ਸਾਢੇ ਪੰਜ ਸੌ ਕਰੋੜ ਰੁਪਈਆ ਸੁਲਤਾਨਪੁਰ ਹਲਕੇ ਨੂੰ ਭੇਜਿਆ ਕਿ ਉੱਥੇ ਇੱਕ ਗੁਰੂ ਨਾਨਕ ਦਾ ਪਿੰਡ, ਗੁਰੂ ਨਾਨਕ ਨਗਰ ਵਸਾਉਣਾ, ਬਾਬੇ ਨਾਨਕ ਦਾ ਨਗਰ ਵਸਾਉਣਾ, ਪਿੰਡ ਵਸਾਉਣਾ। ਅੱਜ ਤੱਕ ਉੱਥੇ ਨੀਂਹ ਨਹੀਂ ਰੱਖੀ ਗਈ, ਕਿਉਂਕਿ ਮੈਂ ਸਮਝਦਾ ਹਾਂ ਕਿ ਜਿਹੜਾ ਕਰੋੜਾਂ ਰੁਪਈਆ ਸਾਢੇ ਪੰਜ ਸੌ ਕਰੋੜ ਤੇ ਸੈਂਟਰ ਗੌਰਮੈਂਟ ਨੇ ਦਿੱਤਾ, ਔਰ ਇਸੇ ਤਰ੍ਹਾਂ ਪੰਜਾਬ ਗੌਰਮੈਂਟ ਨੇ ਵੀ ਉੱਥੇ ਪੈਸੇ ਦਿੱਤੇ, ਤੇ ਜੋ ਉੱਥੇ ਦੇ ਹਾਲਾਤ ਆ, ਜੋ ਉੱਥੋਂ ਦੀ ਡਿਵੈਲਪਮੈਂਟ ਆ, ਤੇ ਮੈਂ ਸਮਝਦਾ ਕਿ ਤੁਹਾਨੂੰ ਮੇਰੇ 'ਤੇ ਸਵਾਲ ਕਰਨ ਦੀ ਬਜਾਏ ਉੱਥੋਂ ਦੇ ਨੁਮਾਇੰਦੇ ਨੂੰ ਕਰਨੇ ਚਾਹੀਦੇ, ਤੂੰ ਕੀਤਾ ਕੀ ਹੁਣ ਤੱਕ?
ਇਹ ਪੈਸਾ ਸਾਰਾ ਤੁਸੀਂ ਇਹ ਕਹਿ ਰਹੇ ਜੀ ਇਹ ਕਾਂਗਰਸ ਪਾਰਟੀ ਦੀ ਜੇਬਾਂ ਵਿੱਚ ਹੀ ਗਿਆ ਵਾ। ਕਹਿਣ ਦਾ ਮਤਲਬ ਤਾਂ ਇਹੀ ਆ।
ਦੇਖੋ, ਇਹ 'ਚ ਕੋਈ ਦੇਖੋ ਗੱਲ ਹੈ ਜੀ, ਉਹ ਪੈਸਾ ਆਇਆ ਉਹ ਕਿੱਥੇ ਗਿਆ, ਉਹ ਕਿਹਨੂੰ ਕਿੱਥੇ ਵਰਤਿਆ ਗਿਆ, ਇਹ ਤੇ ਮੈਂ ਸਮਝਦਾ ਕੈਪਟਨ ਸਰਦਾਰ ਨਵਤੇਜ ਸਿੰਘ ਚੀਮਾ ਜੀ ਨੂੰ ਪੁੱਛੋ ਵੀ ਜੇਬ ਤੇਰੀ ਕਿੱਡੀ ਕੁ ਵੱਡੀ ਹੈ। ਮੈਂ ਤਾਂ ਉਹਦਾ ਕੀ ਜਵਾਬ ਦੇ ਸਕਦਾ।
ਧੰਨਵਾਦ। ਧੰਨਵਾਦ।